ਰਾਤ ਕਰੀਬ ਸਵਾ 10 ਵਜੇ ਇਹ ਡਾਕਟਰ ਜਿਵਰਾਜ ਨੰਦਾ ਜਿਹੜੇ ਕਿ ਢੀਲੋਵਾਲੀ ਦੇ ਰਹਿਣ ਵਾਲੇ ਆ ਇਹਨਾਂ ਦੇ ਘਰ ਦੇ ਬਾਹਰ ਅ ਅਣਪਛਾਤੇ ਵਿਅਕਤੀਆਂ ਵੱਲੋਂ ਜਿਹੜੀ ਆ ਉਹ ਗੋਲੀਆਂ ਚਲਾਈਆਂ ਗਈਆਂ ਸੀ ਜੋ ਕਿ ਪਹਿਲਾਂ ਫੋਨ ਦੇ ਜ਼ਰੀਏ ਇਹਨਾਂ ਪਾਸੋਂ ਜਿਹੜਾ ਵਾ ਉਹ 30 ਲੱਖ ਦੀ ਡਿਮਾਂਡ ਕੀਤੀ ਗਈ ਸੀ ਇਹਦੇ ਵਿੱਚ ਜਿਹੜਾ ਵਾ ਇਸ ਵਾਰਦਾਤ ਦੇ ਵਿੱਚ ਇੱਕ ਜਿਹੜਾ ਹੈਗਾ ਵਾ ਨੌਜਵਾਨ ਗੁਰਲਾਲ ਸਿੰਘ ਪੁੱਤਰ ਮਖ्तार ਸਿੰਘ ਵਾਸੀ ਸੋਲ ਜਿਹੜਾ ਤਰਨਤਾਰਨ ਉਹਨੂੰ ਇੱਕ 30 ਬੋਰ ਦੇ ਪਿਸਟਲ ਦੋ ਮੈਗਜ਼ੀਨ ਆ ਤੇ ਇਹ ਜਿਹੜੀ ਕੁਵਾਰਦਾਦ ਦੇ ਵਿੱਚ ਗੱਡੀ ਵਰਤੀ ਹੋਈ ਸੀਗੀ ਉਹ ਜਿਹੜਾ ਵਾ ਉਹ ਗ੍ਰফতার ਕੀਤਾ ਹੈ ਜਿਹੜਾ ਤਫਤੀਸ਼ ਦੌਰਾਨ ਗੱਲ ਸਾਹਮਣੇ ਆਈ ਆ ਕਿ ਇਸ ਵਾਰਦਾਤ ਦੇ ਵਿੱਚ ਕੁੱਲ 6 ਜਿਹੜੇ ਆ ਉਹ ਵਿਅਕਤੀ ਸ਼ਾਮਲ ਸੀਗੇ ਨਾ ਵਿੱਚੋਂ ਇੱਕ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਹੈ ਤੇ ਬਾਕੀਆਂ ਨੂੰ ਜਿਹੜਾ ਵਾ ਉਹ ਜਲਦੀ ਗ੍ਰਿਫਤਾਰ ਕੀਤਾ ਜਾਵੇ ਇਹ ਮਿਤੀ 4 6 25 ਨੂੰ ਅ ਰਾਤ ਕਰੀਬ ਸਵਾ 10 ਵਜੇ ਇਹ ਡਾਕਟਰ ਜਿਵਰਾਜ ਨੰਦਾ ਜਿਹੜੇ ਕਿ ਭੀਲੋਵਾਲੀ ਦੇ ਰਹਿਣ ਵਾਲੇ ਆ ਇਹਨਾਂ ਦੇ ਘਰ ਦੇ ਬਾਹਰ ਅ ਅਣਪਛਾਤੇ ਵਿਅਕਤੀਆਂ ਵੱਲੋਂ ਜਿਹੜੀ ਆ ਉਹ ਗੋਲੀਆਂ ਚਲਾਈਆਂ ਗਈਆਂ ਸੀ ਜੋ ਕਿ ਪਹਿਲਾਂ ਫੋਨ ਦੇ ਜ਼ਰੀਏ ਇਹਨਾਂ ਪਾਸੋਂ ਜਿਹੜਾ ਵਾ ਉਹ 30 ਲੱਖ ਦੀ ਡਿਮਾਂਡ ਕੀਤੀ ਗਈ ਸੀ ਤੇ ਜਿੱਦ ਚੱਲਦਿਆਂ ਜਿਹੜਾ ਵਾ ਇਹ ਵਿਕਤੀਆਂ ਵੱਲੋਂ ਜਿਹੜਾ ਵਾ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਜਿੱਤੇ ਮੁਕਦਮਾ ਦਰਜ ਕਰਦੇ ਹੋਏ ਸਾਡੇ ਐਸ ਐਚਓ ਲੋਕੋ ਕੇ ਸ਼੍ਰੀਮਾਨ ਸੁਭਾ ਗੱਜੀ ਉਹਨਾਂ ਨੇ ਆਪਣੀ ਟੀਮ ਦੇ ਨਾਲ ਬੜੀ ਮਿਹਨਤ ਕਰਕੇ ਟੈਕਨੀਕਲ ਤੌਰ ਤੇ ਜਿਹੜਾ ਵਾ ਇਹ ਮਕਦਮੇ ਨੂੰ ਟਰੇਸ ਕੀਤਾ ਤੇ ਇਹਦੇ ਵਿੱਚ ਜਿਹੜਾ ਵਾ ਇਸ ਵਾਰਦਾਤ ਦੇ ਵਿੱਚ ਇੱਕ ਜਿਹੜਾ ਹੈਗਾ ਵਾ ਨੌਜਵਾਨ ਗੁਰਲਾਲ ਸਿੰਘ ਪੁੱਤਰ ਮਖਤਾਰ ਸਿੰਘ ਵਾਸੀ ਸੋਲ ਜਿਹੜਾ ਤਰਨਤਾਰ ਨੂੰ ਇੱਕ ਤੀਬੋਰ ਦੇ ਪਿਸਤਲ ਦੋ ਮੈਗਜ਼ੀਨ ਆ ਤੇ ਜਿਹੜੀ ਵਾਰਦਾਤ ਦੇ ਵਿੱਚ ਗੱਡੀ ਵਰਤੀ ਹੋਈ ਸੀਗੀ ਉਹ ਜਿਹੜਾ ਵਾ ਆਬ ਗ੍ਰਫਤਾਰ ਕੀਤਾ ਸਰ ਕਿੰਨੇ ਬੰਦੇ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਤੱਕ ਗ੍ਰਿਫਤਾਰ ਹੋਏ ਨੇ ਤੇ ਕੇਸ ਦੇ ਵਿੱਚ ਕਿੰਨੇ ਬੰਦੇ ਆ ਜਿਹੜਾ ਤਫਤੀਸ਼ ਦੌਰਾਨ ਗੱਲ ਸਾਹਮਣੇ ਆਈ ਆ ਕਿ ਇਸ ਵਾਰਦਾਤ ਦੇ ਵਿੱਚ ਕੁੱਲ 6 ਜਿਹੜੇ ਆ ਉਹ ਵਿਅਕਤੀ ਸ਼ਾਮਲ ਸੀਗੇ ਜਨ੍ਹਾਂ ਵਿੱਚੋਂ ਇੱਕ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਆ ਤੇ ਬਾਕੀਆਂ ਨੂੰ ਜਿਹੜਾ ਵਾ ਉਹ ਜਲਦੀ ਗ੍ਰਿਫਤਾਰ ਕੀਤਾ ਜਾਵੇ ਸਰ ਹੁਣ ਤੱਕ ਕਿੰਨੇ ਕੁ ਲੋਕਾਂ ਕੋਲ ਫਰਾਂਟੀਆਂ ਮੰਗ ਚੁੱਕੀਆਂ ਨੇ ਜੀ ਅ ਇਹ ਜੇ ਸਾਡੀ ਜਿਹੜੀ ਆ ਇਹ ਜਾਂਚ ਚੱਲ ਰਹੀ ਆ ਰਮਾਂਡ ਦੇ ਦੌਰਾਨ ਹੋਣਗੇ ਇਸ ਤੋਂ ਪਹਿਲਾਂ ਵੀ ਜਿਹੜਾ ਵਾ ਇਸੇ ਡਾਕਟਰ ਸਾਹਿਬ ਕੋਲ ਜਿਹੜਾ ਵਾ ਹੈਗੀ ਹੈ ਇਹਨਾਂ ਨੇ ਐਫਰੋਤੀ ਦੀ ਮੰਗ ਕੀਤੀ ਸੀ ਤੇ ਸਾਰੀ ਫਰੋਤੀ ਜਿਹੜੀ ਆ ਡਾਕਟਰ ਸਾਹਿਬ ਵੱਲੋਂ ਜਦੋਂ ਮੰਗੀ ਗਈ ਆ ਫਿਰ ਤੁਹਾਡੇ ਤੱਕ ਤਲਾਕ ਕੀਤੀ ਆ ਜਾਂ ਕਿਦੋਂ ਇਹਨਾਂ ਨੇ ਫਾਇਲਿੰਗ ਕੀਤੀ ਆ ਫਰੋਤੀ ਮੰਗਣ ਤੋਂ ਕਿੰਨੇ ਦਿਨ ਬਾਅਦ ਫਾਇਲ ਹੋਈ ਆ ਜੀ ਇਹ ਜਦੋਂ ਵਾਰਦਾਤ ਹੁੰਦੀ ਆ ਉਦੋਂ ਹੀ ਸਾਡੇ ਧਿਆਨ ਦੇ ਵਿੱਚ ਇਹ ਗੱਲ ਜਿਹੜੀ ਆਉਂਦੀ ਆ ਪਹਿਲਾਂ ਇਹ ਸਾਡੇ ਧਿਆਨ ਦੇ ਵਿੱਚ ਜਿਹੜੀ ਆ ਇਹ ਗੱਲ ਨਹੀਂ ਸੀ ਹੈਗੀ ਜਿਸ ਤੇ ਅਸੀਂ ਫੌਰੀ ਤੌਰ ਤੇ ਜਿਹੜਾ ਵਾ ਉਹ ਮੁਕਦਮਾ ਦਰਜ ਕਰਕੇ ਤੇ ਇਹਦੀ ਜਿਹੜੀ ਆ ਇਹ ਕਾਰਵਾਈ ਕੀਤੀ ਆ ਇਹਦੇ ਵਿੱਚ ਹੁਣ ਤੱਕ ਜਿਹੜੇ ਵਾਰਦਾਤ ਦੇ ਵਿੱਚ ਸ਼ਾਮਲ ਨੇ ਉਹ ਵਿਅਕਤੀ ਜਿਹੜੇ ਨਾਮਜ਼ਦ ਹੋ ਚੁੱਕੇ ਨੇ ਜਿਨ੍ਹਾਂ ਨੂੰ ਬੜੀ ਜਲਦੀ ਅਸੀਂ ਗ੍ਰਿਫਤਾਰ ਕਰਾਂ ਗੁਰਨਾਲ ਸਿੰਘ ਜਿਹੜਾ ਕਿੱਥੇ ਹੋ ਚੋ ਕੀ ਕਰਦਾ ਹੈ ਜੀ ਇਹ ਕਬੱਡੀ ਖਿਡਾਰੀ ਹੈ ਜੀ ਆ ਕਾਫੀ ਜਦਾ ਜਿਹੜਾ ਵਾ ਉਹ ਨਾਂ ਆ ਵੱਡੀ ਦੇ ਵਿੱਚ ਇਹ 16 ਪਿੰਡ ਤਰਨਤਾਰਨ ਦਾ ਰਹਿਣ ਵਾਲਾ ਸਰ ਬਾਕੀ ਵੀ ਜਿਹੜੇ ਨਾਲ ਤੁਸੀਂ ਪੰਜ ਬੰਦੇ ਦੱਸੇ ਉਹ ਸਾਰੇ ਇਹਦੇ ਨਾਲ ਖਿਡਾਰੀ ਨੇ ਕਿ ਜਾਂ ਵੱਖ-ਵੱਖ ਤੇ ਕਿਤੇ ਦੇ ਬੰਦੇ ਨੇ ਲੋਕ ਆ ਇਹਨਾਂ ਵਿੱਚ ਤਿੰਨ ਜਿਹੜੇ ਹੈਗੇ ਆ ਉਹ ਹੁਣ ਤੱਕ ਜਿਹੜਾ ਸਾਨੂੰ ਪਤਾ ਵੀ ਉਹ ਤਿੰਨ ਤੇ ਜਿਹੜੇ ਆ ਉਹ ਖਿਡਾਰੀ ਹੈਗੇ ਨੇ ਬਾਕੀ ਜਦੋਂ ਅਰੈਸਟ ਕਰਾਂਗੇ ਫਿਰ ਪਤਾ ਲੱਗੂ ਪਤਾ ਨਾ ਸੂਤਰਾਂ ਤੋਂ ਪਤਾ ਲੱਗਿਆ ਕਿ ਇਹ ਬੰਦਾ ਵਿਦੇਸ਼ ਭੱਜਣ ਦੀ ਫਰਾਰ ਦੇ ਵਿੱਚ ਸੀ ਕੋਈ ਇਦਾਂ ਦੀ ਗੱਲਬਾਤ ਹੈਗੀ ਆ ਜੀ ਆ ਇਹ ਕੋਈ ਇੰਟਰਨੈਸ਼ਨਲ ਖਿਡਾਰੀ ਆ ਇਹਦੇ ਵੀਜ वगैरह ਦੇ ਲੱਗੇ ਹੀ ਨਹੀਂ ਪਰ ਕੋਈ ਇਹੋ ਜੀ ਗੱਲ ਜਿਹੜੀ ਆ ਉਹ ਸਾਨੂੰ ਨਹੀਂ ਅਜੇ ਸਾਹਮਣੇ ਆਈ ਕਿ ਹਾਂ ਇਹ ਭੰਜਨ ਦੀ ਫਰਕ ਚ ਸਰ ਜੀ ਇਹ ਕੋਥੇ ਆ ਫੜਿਆ ਗਿਆ ਉਹ ਆਪਣਾ ਸੀ ਲਾਇਸੈਂਸੀ ਕਿਚ ਨਜਾਇਜ਼ ਸੀ ਨਹੀਂ ਜੀ ਨਜਾਇਜ਼ ਤੀਪ ਹੋਰ ਦਾ ਪਿਸਤਲ ਹੈ ਹਾਂਜੀ ਕੋਈ ਪੁੱਛਦੇ ਸੀ ਦੱਸਿਆ ਕਿ ਕਿੱਥੋਂ ਆਇਆ ਉਹ ਤੇ ਆਹ ਹਾਂਜੀ ਦੱਸਿਆ ਵਾ ਕਿ ਮੈਨੂੰ ਕਿਸ ਜਿਹੜਾ ਵਾ ਉਹ ਨਵਨਾ ਦੇ ਆ ਵਿਦੇਸ਼ ਦੇ ਵਿੱਚ ਹੈਗਾ ਕੋਈ ਨਵ ਨਾਂ ਦਾ ਕਿ ਉਹਨੇ ਮੈਨੂੰ ਜਿਹੜਾ ਇਹ ਭੇਜਿਆ ਸੀਗਾ ਪਰ ਫਿਰ ਵੀ ਅਹੀਂ ਜਿਹੜਾ ਵਾ ਇਹ ਸਾਡੇ ਕੋਲ ਹਾਲ ਦੀ ਘੜੀ ਡਿਮਾਂਡ ਤੇ ਹੈਗਾ ਤੇ ਨਗਾਈ ਨਾ ਪੁੱਜ ਕੇ ਇਸ ਕਰਕੇ ਜਿਹੜਾ ਵਾ ਇਹਦੀ ਤਹ ਤੱਕ ਪਹੁੰਚਿਆ ਜਾਵੇਗਾ